ਪਰ ਅੱਜ ਕੱਲ੍ਹ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ। ਛੋਟੀ ਉਮਰੇ ਮਾਂ-ਬਾਪ ਮਰ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਹ ਬੱਚੇ ਅਨਾਥ ਹੋ ਜਾਂਦੇ ਨੇ। ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ, ਨਾ ਹੀ ਕਿਸੇ ਰਿਸ਼ਤੇਦਾਰ ਨੇ ਕਦੀ ਪੁੱਛਿਆ ਕਦੀ।
ਹੋ ਬਾਪੂ, ਬੜਾ ਕੁਝ ਮਿਲ ਗਿਆ ਤੇਰੇ ਜਾਣ ਪਿੱਛੋਂ, ਪਰ ਤੇਰੇ ਜਿਹਾ ਸਾਨੂੰ ਕਦੇ ਪਿਆਰ ਨਹੀਂ ਮਿਲਿਆ। ਓ ਬਾਪੂ, ਕਦੇ ਪਿਆਰ ਨਹੀਂ ਮਿਲਿਆ। ਓ ਬਾਪੂ, ਕਦੇ ਪਿਆਰ ਨਹੀਂ ਮਿਲਿਆ। ਤੇ ਹਾਲਾਤ ਗਰੀਬੀ ਇੰਨੀ ਕੁ ਜ਼ਿਆਦਾ ਆ ਚੁੱਕੀ ਹੈ ਕਿ ਮਾਂ-ਬਾਪ ਹੋਵੇ ਤੇ ਮਾਂ-ਬਾਪ ਦੇ ਨਾਲ ਹਰ ਇੱਕ ਦੁੱਖ ਸੁੱਖ ਸਾਂਝਾ ਕੀਤਾ ਜਾਂਦਾ ਹੈ। ਤੇ ਕਿਸੇ ਵੇਲੇ ਇਹੋ ਜਿਹਾ ਸਮਾਂ ਵੀ ਆਉਂਦਾ ਕਿ ਰੋਟੀ ਖਾ ਕੇ ਖਾਣੀ ਪੈਂਦੀ ਹੈ, ਕਿਸੇ ਵੇਲੇ ਭੁੱਖੇ ਵੀ ਸੌਂ ਜਾਈਦਾ। ਦਿਹਾੜੀ ਲੱਗ ਜੇ ਤੇ ਖਾ ਲਈਦਾ ਹੈ, ਅਗਰ ਨਹੀਂ ਲੱਗੇ ਤੇ ਫਿਰ ਗੁਰਦੁਆਰਾ ਜਾਂ ਛੇਵੀਂ ਪਾਤਸ਼ਾਹੀ ਦਾ ਜਾਂ ਕਿਸੇ ਵੀਰ ਭਰਾ, ਕਿਸੇ ਰਿਸ਼ਤੇਦਾਰ ਵੱਲ ਜਾ ਕੇ ਰੋਟੀ ਖਾਈਦੀ ਹੈ। ਨਾ ਪਿਆਰ ਮਿਲੇ ਮਾਂ ਵਰਗਾ ਏ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰੂ ਕੇ ਵਡਾਲੀ ਦੀਆਂ, ਉਸ ਨੌਜਵਾਨ ਦੇ ਘਰ ਦੀਆਂ, ਜਿਸ ਘਰ ਵਿੱਚ ਬੜੀ ਰੌਣਕ ਸੀ, ਕਿਸੇ ਵਕਤ ਮਾਂ-ਬਾਪ ਸੀ। ਪਰ ਅੱਜ ਕੱਲ੍ਹ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ। ਛੋਟੀ ਉਮਰੇ ਮਾਂ-ਬਾਪ ਮਰ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਹ ਬੱਚੇ ਅਨਾਥ ਹੋ ਜਾਂਦੇ ਨੇ। ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ, ਨਾ ਹੀ ਕਿਸੇ ਰਿਸ਼ਤੇਦਾਰ ਨੇ ਕਦੀ ਪੁੱਛਿਆ ਕਦੀ ਵੀ ਕਿਹੜੇ ਹਾਲਾਤਾਂ 'ਚ ਜੀਂਦੇ ਹੋ। ਜੇ ਅਸੀਂ ਗੱਲ ਕਰ ਰਹੇ ਹਾਂ ਵਿਜੇ ਮੱਟੂ ਦੀ, ਜਿਹੜਾ ਕਿ ਪਰਮਾਤਮਾ ਨੇ ਇਸ ਨੂੰ ਹੁਨਰ ਦਿੱਤਾ, ਇੱਕ ਅਜਿਹੀ ਆਵਾਜ਼ ਦਿੱਤੀ ਆ, ਪਰ ਆਵਾਜ਼ ਦੇ ਨਾਲ ਵੀ ਜਿਹੜਾ ਕਿ ਉਹ ਘਰ 'ਚ ਗਰੀਬੀ ਕੱਟ ਰਿਹਾ ਵਾ, ਅੱਜ ਤੱਕ ਕੋਈ ਸਪੋਰਟ ਨਹੀਂ ਮਿਲੀ। ਵਿਜੇ ਮੱਟੂ ਸਾਡੇ ਨਾਲ ਗੱਲਬਾਤ ਕਰਾਂਗੇ। ਵਿਜੇ ਮੱਟੂ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ।
ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਚੱਲ ਕੇ ਸਾਡੇ ਘਰ ਆਏ ਹੋ। ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਵਿਜੇ ਮੱਟੂ ਜੀ, ਮੈਂ ਜਿਵੇਂ ਗੱਲ ਕੀਤੀ ਹੈ ਵੀ ਛੋਟੀ ਉਮਰੇ ਮਾਂ-ਬਾਪ ਚਲ ਜਾਂਦੇ ਨੇ, ਉਸ ਤੋਂ ਬਾਅਦ ਕਦੀ ਕਿਸੇ ਰਿਸ਼ਤੇਦਾਰ ਨੇ, ਕਦੀ ਭੈਣ ਭਰਾ ਨੇ ਸਾਰ ਨਹੀਂ ਲਈ ਵੀ ਕਿਹੜੇ ਹਾਲਾਤਾਂ 'ਚ ਵਿਜੇ ਮੱਟੂ ਜਾਂ ਵਿਜੇ ਮੱਟੂ ਦੇ ਭਰਾ ਰਹਿੰਦੇ ਨੇ। ਅਸੀਂ ਦੇਖਿਆ ਇੱਕੋ ਕਮਰਾ ਵਾ, ਉਹ ਵੀ ਜਿਹੜਾ ਚੌਂਦਾ ਵਾ, ਬੜੇ ਮਾੜੇ ਹਾਲਾਤ ਨੇ। ਕਿਸ ਤਰ੍ਹਾਂ ਦੇ ਜਦੋਂ ਮਾਂ-ਬਾਪ ਦੁਨੀਆ 'ਚ ਚਲ ਜਾਂਦੇ ਨੇ, ਉਸ ਤੋਂ ਬਾਅਦ ਕਿਸ ਤਰ੍ਹਾਂ ਤੁਹਾਡਾ ਜੀਵਨ ਬਤੀਤ ਕੀਤਾ ਤੇ ਕਿੰਨਾ ਕੁ ਤੁਹਾਨੂੰ ਸੰਘਰਸ਼ ਕਰਨਾ ਪਿਆ?
ਸੰਘਰਸ਼ ਬਹੁਤ ਜ਼ਿਆਦਾ ਵਾ ਜੀ ਤੇ ਜੀਵਨ ਬਹੁਤ ਬੱਤਰ ਹੋਇਆ ਵਾ, ਬੱਤਰ ਤੋਂ ਵੀ ਜ਼ਿਆਦਾ ਬੱਤਰ ਹੈ, ਕਿਉਂਕਿ ਗਰੀਬੀ ਦੇ ਹਾਲਾਤ ਵਿੱਚ ਜ਼ਿਆਦਾ ਗੁਜ਼ਰਿਆ ਵਾਂ ਮੈਂ। ਤੇ ਜੇ ਕਿਹਾ ਜਾਵੇ ਕਿ ਮੇਰਾ ਸ਼ੌਂਕ, ਜਿਹੜੀ ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰੀ ਗਾਇਕੀ ਬੁਲੰਦ ਰਵੇ, ਮੇਰੀ ਆਵਾਜ਼ ਬੁਲੰਦ ਰਵੇ, ਉਹ ਦਿਨੋਂ ਦਿਨ ਮੇਰੀ ਆਵਾਜ਼ ਵੀ ਘਟ ਰਹੀ ਹੈ, ਆਵਾਜ਼ ਵੀ ਗਰੀਬੀ ਦੇ ਵਿੱਚ ਦੱਬ ਰਹੀ ਹੈ ਤੇ ਮੇਰਾ ਸ਼ੌਂਕ ਵੀ ਦੱਬ ਰਿਹਾ ਹੈ। ਤੇ ਹਾਲਾਤ ਗਰੀਬੀ ਇੰਨੀ ਕੁ ਜ਼ਿਆਦਾ ਆ ਚੁੱਕੀ ਹੈ ਕਿ ਮਾਂ-ਬਾਪ ਹੋਵੇ ਤੇ ਮਾਂ-ਬਾਪ ਦੇ ਨਾਲ ਹਰ ਇੱਕ ਦੁੱਖ ਸੁੱਖ ਸਾਂਝਾ ਕੀਤਾ ਜਾਂਦਾ ਹੈ। ਤੇ ਕਿਸੇ ਵੇਲੇ ਇਹੋ ਜਿਹਾ ਸਮਾਂ ਵੀ ਆਉਂਦਾ ਕਿ ਰੋਟੀ ਖਾ ਕੇ ਖਾਣੀ ਪੈਂਦੀ ਹੈ, ਕਿਸੇ ਵੇਲੇ ਭੁੱਖੇ ਵੀ ਸੌਂ ਜਾਈਦਾ।
ਤੇ ਵਿਜੇ ਜੀ, ਸਾਡੇ ਦਰਸ਼ਕ ਜਿਹੜੇ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਆਪਣੀ ਪਿਆਰ ਭਰੀ ਜਾਂ ਮਿੱਠੀ ਆਵਾਜ਼ ਵਿੱਚ ਸਾਡੇ ਦਰਸ਼ਕਾਂ ਨੂੰ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਜਿਹੜੀਆਂ ਤੁਹਾਡੀ ਮਨਪਸੰਦ ਆ, ਜਿਹੜਾ ਤੁਸੀਂ ਅਕਸਰ ਜਦੋਂ ਕੰਮ ਕਰਦੇ ਹੋ ਜਾਂ ਘਰ ਦਾ ਜਾਂ ਹਮੇਸ਼ਾ ਤੁਸੀਂ ਜਦੋਂ ਰਿਆਜ਼ ਕਰਦੇ ਹੋ, ਦੋ ਲਾਈਨਾਂ ਜ਼ਰੂਰ ਕਰਦੇ ਹੋ ਜਿਹੜੀਆਂ ਤੁਸੀਂ ਅਕਸਰ ਤੁਹਾਨੂੰ ਗੁਣਗੁਣਾਉਂਦੀਆਂ ਨੇ।
ਰੱਬ ਮੰਨੇ ਨਾ ਮੰਨੇ ਉਹਦੀ ਮਰਜ਼ੀ ਆ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ। ਉਹ ਰੱਬ ਮੰਨੇ ਨਾ ਮੰਨੇ ਉਹਦੀ ਮਰਜ਼ੀ ਆ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ। ਓਏ ਉਹਦੀ ਮਰਜ਼ੀ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ। ਇਹਦੇ ਇਸ਼ਕੇ ਦੇ ਬੋਲਾਂ ਵਿੱਚੋਂ ਮਾਹੀਆ ਸਾਨੂੰ ਲਫ਼ਜ਼ ਲੁਕਾਇਆ ਨਹੀਂ ਜਾਣਾ। ਰੱਬ ਮੰਨੇ ਨਾ ਮੰਨੇ ਉਹਦੀ ਮਰਜ਼ੀ ਆ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ।
ਵਾਹ ਯਾਰ, ਬਹੁਤ ਪਿਆਰੀ ਆਵਾਜ਼ ਬਈ ਮੱਟੂ ਜੀ। ਤੇ ਮੈਨੂੰ ਦੱਸੋ ਵੀ ਰਿਆਜ਼ ਕਿੰਨਾ ਟਾਈਮ ਕਰਦੇ ਹੋ ਤੇ ਨਾਲ ਕੰਮ ਕਾਰ ਕੀ ਕਰਦੇ ਹੋ? ਅਸੀਂ ਦੇਖਿਆ ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਨੇ, ਇੱਕੋ ਕਮਰਾ ਵਾ ਜਿਸ ਵਿੱਚ ਤੁਸੀਂ ਸਾਰੇ ਭਰਾ ਰਹਿੰਦੇ ਹੋ, ਤਿੰਨੇ ਭਰਾ, ਤੇ ਕੰਮ ਕਾਰ ਕਿਸ ਤਰ੍ਹਾਂ ਚੱਲਦੇ ਹੋ, ਪਰਿਵਾਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਵਾ?
ਗੁਜ਼ਾਰਾ ਜੀ ਦਿਹਾੜੀ ਲੱਗ ਜੇ ਤੇ ਖਾ ਲਈਦਾ ਹੈ, ਅਗਰ ਨਹੀਂ ਲੱਗੇ ਤੇ ਫਿਰ ਗੁਰਦੁਆਰਾ ਜਾਂ ਛੇਵੀਂ ਪਾਤਸ਼ਾਹੀ ਦਾ ਜਾਂ ਕਿਸੇ ਵੀਰ ਭਰਾ, ਕਿਸੇ ਰਿਸ਼ਤੇਦਾਰ ਵੱਲ ਜਾ ਕੇ ਰੋਟੀ ਖਾਈਦੀ ਹੈ, ਕਿਉਂਕਿ ਹੁਣ ਸਾਉਣ ਮਹੀਨੇ ਸ਼ੁਰੂ ਹੋਏ ਨੇ, ਹੁਣ ਬਰਸਾਤਾਂ ਹੋਣੀਆਂ ਨੇ, ਕਮਰੇ ਨੇ ਵੀ ਚੋਣਾ ਸ਼ੁਰੂ ਕਰ ਦੇਣਾ ਵਾ, ਤੇ ਫਿਰ ਇੱਕ ਸਾਈਡ ਤੇ ਹੋ ਕੇ ਰਾਤ ਵੀ ਕੱਟ ਲਈਦੀ ਆ, ਤੇ ਜੇ ਦਿਹਾੜੀ ਲੱਗ ਜੇ ਤੇ ਖਾ ਲਈਦੀ ਆ, ਨਹੀਂ ਤੇ ਫਿਰ ਗੁਰਦੁਆਰੇ ਸਾਹਿਬ ਜਾਂ ਕਿਸੇ ਰਿਸ਼ਤੇਦਾਰ ਕੋਲੋਂ ਜਾ ਕੇ ਰੋਟੀ ਖਾ ਲਈਦੀ।
ਤੇ ਮੈਨੂੰ ਦੱਸੋ ਵੀ ਮਾਂ-ਬਾਪ ਦੀ ਕਿੰਨੀ ਕੁ ਯਾਦ ਆਉਂਦੀ ਹੈ? ਅਸੀਂ ਦੇਖਿਆ ਜਦੋਂ ਅਸੀਂ ਤੁਹਾਡੇ ਘਰ ਆਏ ਸੀ, ਤੁਸੀਂ ਸਾਰਾ ਘਰ ਦਾ ਕੰਮ ਖੁਦ ਕਰ ਰਹੇ ਸੀ, ਪਾਣੀ ਤੱਕ ਤੁਸੀਂ ਖੁਦ ਜਿਹੜਾ ਭਰ ਰਹੇ ਸੀ, ਭਾਂਡੇ ਤੱਕ ਜਿਹੜੇ ਖੁਦ ਮਾਂਜਦੇ ਸੀ, ਤੇ ਅਸੀਂ ਦੇਖਿਆ ਚੁੱਲ੍ਹਾ ਤੱਕ ਤੁਸੀਂ ਖੁਦ ਬਾਲਦੇ ਹੋ। ਛੋਟੀ ਉਮਰੇ ਮਾਂ-ਬਾਪ ਚੱਲ ਜਾਂਦੇ ਨੇ, ਉਸ ਉਮਰੇ ਮਾਂ-ਬਾਪ ਦੀ ਬਹੁਤ ਲੋੜ ਹੁੰਦੀ ਆ, ਪਰ ਉਹ ਜ਼ਿੰਮੇਵਾਰੀ ਤੁਹਾਡੇ ਦੇ ਮੋਢੇ ਤੇ ਪੈ ਗਈਆਂ। ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਫਿਰ? ਜਦੋਂ ਇਕੱਲਿਆਂ ਬੈਠੇ ਹੁੰਦੇ ਹੋ, ਮਾਂ-ਬਾਪ ਦੀ ਕਿੰਨੀ ਕੁ ਯਾਦ ਆਉਂਦੀ ਆ ਵੀ ਸ਼ਾਇਦ ਅੱਜ ਮਾਂ-ਬਾਪ ਹੁੰਦੇ, ਅੱਜ ਤੁਹਾਨੂੰ ਅਜਿਹੇ ਕੰਮ ਨਾ ਕਰਨੇ ਪੈਂਦੇ ਜਿਹੜੇ ਤੁਸੀਂ ਕੰਮ ਤੁਹਾਨੂੰ ਕਰਨੇ ਪੈਂਦੇ ਨੇ? ਕੀ ਕਹਿਣਾ ਚਾਹੋਗੇ ਤੇ?
ਯਾਦ ਮਾਂ ਬਾਪ ਦੀ ਬਹੁਤ ਜ਼ਿਆਦਾ ਵਾ ਜੀ। ਮੈਨੂੰ ਮੇਰੀ ਮਾਂ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਆ, ਕਿਉਂਕਿ ਤਾਂ ਆਉਂਦੀ ਕਿ ਮੈਂ ਜਦੋਂ ਕਿਸੇ ਵੇਲੇ ਘਰ ਦੇ ਕੰਮ ਕਰਦਾ ਹਾਂ, ਉਹ ਮੈਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ ਸੀ। ਜਦੋਂ ਅੱਜ ਮੇਰੀ ਮਾਂ ਹੁੰਦੀ, ਮੈਨੂੰ ਪੱਕੀ ਪਕਾਈ ਰੋਟੀ ਮਿਲਣੀ ਸੀ, ਕੱਪੜਾ ਲੀੜਾ ਧੁਪਿਆ ਮਿਲਣਾ ਸੀ। ਉਹ ਹੁਣ ਮੈਨੂੰ ਕੱਪੜਾ ਲੀੜਾ ਆਪ ਧੋਣਾ ਪੈਂਦਾ ਵਾ, ਰੋਟੀ ਵੀ ਆਪ ਪਕਾ ਕੇ ਜਾਣਾ ਪੈਂਦਾ ਵਾ, ਫਿਰ ਕੰਮ ਤੋਂ ਆਣ ਕੇ ਵੀ ਆਪ ਪਕਾਉਣੀ ਪੈਂਦੀ ਆ। ਜੇ ਦਿਹਾੜੀ ਲੱਗ ਗਈ ਠੀਕ ਆ, ਨਾ ਲੱਗੀ ਤੇ ਸਾਰਾ ਫਿਰ ਘਰ ਦੇ ਹਾਲਾਤ ਵੀ ਦੇਖਣੇ ਪੈਂਦੇ ਕਿ ਯਾਰ ਅੱਜ ਕੁਛ ਮੁੱਕ ਗਿਆ ਵਾ। 10-10 ਰੁਪਏ ਦੀ, 20-20 ਰੁਪਏ ਦੀ ਮੈਂ ਚੀਜ਼ ਲਿਆਉਣਾ ਵਾ, ਜਿਹੜੀ ਮੇਰੇ ਮਾਂ ਬਾਪ ਨੇ ਮੈਨੂੰ ਇਕੱਠੀਆਂ ਚੀਜ਼ਾਂ ਲਿਆ ਕੇ ਦੇਣੀਆਂ ਸੀ।
ਤੇ ਮੈਨੂੰ ਦੱਸੋ ਵੀ ਮਾਂ ਦੀ ਕਿੰਨੀ ਕੁ ਯਾਦ ਹੈ, ਜਿਵੇਂ ਜਿਵੇਂ ਗੱਲ ਕੀਤੀ ਆ, ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਕਹਿੰਦੇ ਨੇ ਵੀ ਜਦੋਂ ਮਾਂ-ਬਾਪ ਚੱਲ ਜਾਂਦੇ ਨੇ, ਚਾਚੀਆਂ ਤਾਈਆਂ ਉਹ ਹਮੇਸ਼ਾ ਸਾਥ ਦਿੰਦੀਆਂ ਨੇ। ਤੁਹਾਡਾ ਕਿੰਨਾ ਮਾਂ-ਬਾਪ ਤੋਂ ਜਾਣ ਤੋਂ ਬਾਅਦ ਕਿੰਨੇ ਕੁ ਰਿਸ਼ਤੇਦਾਰਾਂ ਨੇ, ਚਾਚੀ ਤਾਈ ਨੇ ਸਾਥ ਦਿੱਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਇਹਦੇ ਬਾਰੇ ਦੋ ਲਫ਼ਜ਼ ਤੁਹਾਡੇ ਨਾਲ ਸ਼ੇਅਰ ਕਰਾਂਗਾ। ਬਿਲਕੁਲ। ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ, ਜੇ ਚਾਚੀਆਂ ਤਾਈਆਂ ਬਣ ਜਾਣ ਮਾਵਾਂ, ਤੇ ਮਾਵਾਂ ਨੂੰ ਕੌਣ ਪੁੱਛੇ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਵਿਜੇ ਮੱਟੂ ਨੇ ਗੱਲ ਕੀਤੀ ਵੀ ਮਾਵਾਂ ਮਾਵਾਂ ਹੁੰਦੀਆਂ ਨੇ। ਇਹ ਗੱਲ ਬਿਲਕੁਲ ਸੱਚਾਈ ਆ, ਭਾਵੇਂ ਲੱਖ ਚਾਚੀਆਂ ਤਾਈਆਂ ਹੋਣ, ਪਰ ਮਾਵਾਂ ਮਾਵਾਂ ਹੁੰਦੀਆਂ ਨੇ। ਤੇ ਅਸੀਂ ਵੀ ਰੱਬ ਅਗਾੜੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਦੀ ਕਿਸੇ ਦੀ ਮਾਂ ਨਾ ਮਰੇ, ਕਿਉਂਕਿ ਮਾਂ ਦੇ ਜਾਣ ਤੋਂ ਬਾਅਦ ਕੋਈ ਵੀ ਮਾਂ ਵਰਗਾ ਜਿਹੜਾ ਪਿਆਰ ਨਹੀਂ ਦਿੰਦਾ। ਮੈਨੂੰ ਇਹ ਦੱਸੋ ਵੀ ਵਿਜੇ ਜੀ, ਮਾਂ ਦੇ ਜਾਣ ਤੋਂ ਬਾਅਦ ਕਦੀ ਕਿਸੇ ਨੇ ਮਾਂ ਵਰਗਾ ਪਿਆਰ ਦਿੱਤਾ? ਕਦੀ ਆ ਕੇ ਸਿਰ ਤੇ ਹੱਥ ਧਰਿਆ ਆ ਕੇ ਵੀ ਪੁੱਤ ਅਸੀਂ ਤੇਰੇ ਨਾਲ ਆ, ਜੇ ਮਾਂ ਚਲ ਗਈ ਆ ਤੇ ਮੈਂ ਤੇਰੀ ਮਾਂ ਆ? ਕੀ ਲੱਗਦਾ ਵੀ ਮਾਂ ਤੋਂ ਬਾਅਦ ਵਾਕਈ ਕੋਈ ਮਾਂ ਵਰਗਾ ਪਿਆਰ ਨਹੀਂ ਦਿੰਦਾ?
ਨਹੀਂ ਜੀ, ਮਾਂ ਤੋਂ ਵੱਧ ਕੇ ਪਿਆਰ, ਉਹਦੀ ਮਮਤਾ, ਉਹਦੀ ਝਿੜਕੀ ਜਿਹੜੀ ਹੈ ਨਾ, ਉਹ ਸਭ ਤੋਂ ਵੱਧ ਕੇ ਹੈ। ਕਿਉਂਕਿ ਅਗਰ ਅੱਜ ਮਾਂ ਹੁੰਦੀ ਤੇ ਸ਼ਾਇਦ ਸਾਨੂੰ ਮੁਹੱਲੇ ਦੇ ਵਿੱਚੋਂ ਬਾਹਰੋਂ ਅੰਦਰੋਂ ਪਟੋਕੀਆਂ ਵੱਜਦੀਆਂ, ਗੱਲਾਂ ਹੁੰਦੀਆਂ ਕਿ ਮਾਂ ਮੀਟਰ, ਪਿਓ ਮੀਟਰ। ਉਹ ਜਦੋਂ ਲਫ਼ਜ਼ ਕੋਈ ਕਹਿੰਦਾ ਨਾ, ਉਹ ਦਿਲ ਨੂੰ ਹੌਲ ਜੇ ਪਾ ਦਿੰਦਾ ਹੈ ਕਿ ਯਾਰ ਅਸੀਂ ਇਹ ਲਫ਼ਜ਼ ਅੱਜ ਸਾਨੂੰ ਕਹਿ ਰਹੇ ਨੇ ਲੋਕ, ਸ਼ਾਇਦ ਅੱਜ ਸਾਡੇ ਮਾਂ-ਬਾਪ ਹੁੰਦੇ ਸਾਨੂੰ ਇਹ ਲਫ਼ਜ਼ ਨਾ ਕਹਿਣ ਦੇ। ਅਗਰ ਕੋਈ ਸਾਨੂੰ ਝਿੜਕਦਾ ਮਾਰਦਾ ਤੇ ਅਸੀਂ ਸਿੱਧਾ ਜਾ ਕੇ ਆਪਣੀ ਮਾਂ ਨੂੰ ਜਾਂ ਆਪਣੇ ਪਿਓ ਨੂੰ ਕਹਿੰਦੇ ਕਿ ਮਾਂ, ਸਾਨੂੰ ਫਲਾਣੇ ਬੰਦੇ ਨੇ ਮਾਰਿਆ ਜਾਂ ਢਿੰਗੜੇ ਬੰਦੇ ਨੇ ਮਾਰਿਆ। ਪਰ ਜਦੋਂ ਇੰਨੀ ਗੱਲ ਕੋਈ ਲਫ਼ਜ਼ ਕਹਿ ਦਿੰਦਾ ਹੈ ਕਿ ਤੁਸੀਂ ਮਾਂ ਮੀਟਰ, ਪਿਓ ਮੀਟਰ, ਤੁਸੀਂ ਕੀ ਕਰਨਾ, ਤੁਸੀਂ ਆਪਣੇ ਕਾਰੋਬਾਰ ਕਰੋ, ਫਿਰ ਸਾਡੇ ਦਿਲ ਦੇ ਵਿੱਚ ਆਣ ਕੇ ਮਾਂ ਦੀ ਤਸਵੀਰ ਵੇਖੀਦੀ ਆ, ਮਾਂ ਨੂੰ ਯਾਦ ਕਰਕੇ ਰੋਈਦਾ ਕਿ ਮਾਂ, ਅੱਜ ਸ਼ਾਇਦ ਤੁਸੀਂ ਹੁੰਦੇ ਤੇ ਸਾਨੂੰ ਇਹ ਲਫ਼ਜ਼ ਨਾ ਸੁਣਨਾ ਪੈਂਦਾ।
ਤੇ ਮੈਨੂੰ ਇਹ ਦੱਸੋ ਵੀ ਮਾਂ ਨਾਲ ਉਹ ਬਿਤਾਏ ਜਿਹੜਾ ਸਮਾਂ ਸੀ, ਉਹ ਕਿੰਨਾ ਕੁ ਯਾਦ ਆਉਂਦਾ ਵਾ? ਬਚਪਨ ਦੀਆਂ ਯਾਦਾਂ ਕੋਈ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਹੜੇ ਮਾਂ ਦੇ ਨਾਲ ਜਿਹੜਾ ਤੁਸੀਂ ਪਲ ਬਿਤਾਏ ਹੋਣ, ਕਿਹੜੀ ਕਿਹੜੀ ਯਾਦਾਂ ਸੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੇਰੀ ਮਾਂ ਨਾਲ ਜਿਹੜੇ ਬਚਪਨ ਆ ਮੇਰੇ ਬਹੁਤ ਜ਼ਿਆਦਾ ਨੇ ਕਿ ਖੇਡਿਆ ਮੈਂ ਆਪਣੇ ਪਿੰਡ ਥਾਂ ਦੇ ਵਿੱਚ ਮਾਂ ਆਪਣੀ ਨਾਲ ਖੇਡਿਆ ਵਾਂ। ਅਸੀਂ ਲਿਡੋ ਉਹ ਖੇਡਦੇ ਰਹੇ ਹਾਂ, ਬਰੰਟੇ ਖੇਡਦੇ ਰਹੇ, ਕਲੀ ਜੋਟੇ ਖੇਡਦੇ ਰਹੇ ਮਾਂ ਨਾਲ, ਉਹ ਖੇਡਦੇ ਰਹੇ। ਮਾਂ ਨਾਲ ਸਕੂਲੇ ਲੈ ਕੇ ਜਾਣਾ, ਸਕੂਲ ਛੱਡ ਕੇ ਜਾਣਾ, ਸਕੂਲੋਂ ਲੈ ਕੇ ਆਉਣਾ। ਮਾਂ ਨੇ ਜੋ ਮਾਂ ਨੇ ਨਵਾਉਣਾ ਧਵਾਉਣਾ, ਉਹ ਹੁਣ ਅਸੀਂ ਆਪਣੀ ਕੇਅਰ ਉਹ ਨਹੀਂ ਕਰ ਸਕਦੇ ਜੋ ਸਾਡੀ ਮਾਂ ਨੇ ਕਰਨਾ। ਖਾਣ ਪੀਣ ਦੇ ਵਿੱਚ, ਲੈ ਕੇ ਜਾਣ 'ਚ, ਆ ਕੇ ਜਾਣ ਦੇ ਵਿੱਚ, ਉਹ ਚੀਜ਼ਾਂ ਅਸੀਂ ਨਹੀਂ ਕਰ ਸਕਦੇ।
ਓਏ ਮੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਡੇ ਮਾਂ-ਬਾਪ ਦੁਨੀਆ ਤੋਂ ਚਲੇ ਗਏ ਨੇ, ਤੁਹਾਨੂੰ ਬਹੁਤ ਯਾਦ ਆਉਂਦੇ ਨੇ, ਪਰ ਅਸੀਂ ਦੇਖਿਆ ਵੀ ਜਿਹਨਾਂ ਲੋਕਾਂ ਦੇ ਮਾਂ-ਬਾਪ ਹੁੰਦੇ ਨੇ, ਉਹ ਆਪਣੀ ਮਾਂ-ਬਾਪ ਦੀ ਕਦਰ ਨਹੀਂ ਕਰਦੇ। ਅਸੀਂ ਦੇਖਿਆ ਜਦੋਂ ਵਿਆਹ ਹੋ ਜਾਂਦਾ ਉਹਨਾਂ ਦਾ, ਬੱਚਿਆਂ ਦਾ, ਤੇ ਉਹ ਆਪਣੇ ਮਾਂ-ਬਾਪ ਨੂੰ ਬੁੱਢੀ ਉਮਰੇ ਆਸ਼ਰਮ ਛੱਡ ਆਉਂਦੇ ਨੇ ਜਾਂ ਉਹ ਘਰ ਵਾਲੀ ਦੀ ਮੰਨਦੇ ਨੇ, ਮਾਂ-ਬਾਪ ਦੀ ਕਦਰ ਨਹੀਂ ਕਰਦੇ। ਤੁਹਾਡੇ ਮਾਂ-ਬਾਪ ਦੁਨੀਆ ਤੋਂ ਚਲੇ ਗਏ ਨੇ, ਤੁਸੀਂ ਅੱਜ ਕਦਰ ਕਰ ਰਹੇ ਹੋ ਵੀ ਮਾਂ-ਬਾਪ ਦੇ ਜਾਣ ਦਾ ਦੁੱਖ ਕਿੰਨਾ ਕੁ ਹੁੰਦਾ ਵਾ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਮਾਂ-ਬਾਪ ਦੀ ਕਦਰ ਨਹੀਂ ਕਰਦੇ ਤੇ ਜੀਂਦੇ ਜੀ ਉਹਨਾਂ ਨੂੰ ਜਿਹੜਾ ਆਸ਼ਰਮ 'ਚ ਭੇਜ ਦਿੰਦੇ ਨੇ?
ਮੈਂ ਉਹਨਾਂ ਨੂੰ ਇਹੀ ਗੱਲ ਕਹਾਂਗਾ ਕਿ ਸਾਂਭ ਲਓ ਮਾਪੇ, ਮਿਲੂ ਰੱਬ ਆਪੇ, ਕਿਤੇ ਭੱਜਣ ਦੀ ਲੋੜ ਨਹੀਂ। ਜੇ ਅਗਰ ਮਾਂ ਬਾਪ ਆਪਣਾ ਸਾਂਭ ਲਓਗੇ ਤੇ ਤੁਸੀਂ ਕਿਤੇ ਨਾ ਕਿਤੇ ਤੁਹਾਨੂੰ ਸਵਰਗ ਜ਼ਰੂਰ ਮਿਲੇਗਾ। ਅਗਰ ਜੇ ਅੱਜ ਤੁਸੀਂ ਆਪਣੇ ਮਾਂ-ਬਾਪ ਨੂੰ ਬਿਰਧ ਆਸ਼ਰਮ ਛੱਡ ਕੇ ਆ ਰਹੇ ਹੋ ਤੇ ਕੱਲ੍ਹ ਨੂੰ ਤੁਹਾਡੇ ਪੁੱਤਰਾਂ ਨੇ ਤੁਹਾਨੂੰ ਛੱਡ ਕੇ ਆਉਣਾ ਵਾ। ਉਹ ਜੈਸਾ ਕਰੋਗੇ ਵੈਸਾ ਪਾਓਗੇ।
ਬਿਲਕੁਲ ਜੀ। ਤੇ ਵਿਜੇ ਜੀ, ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਕਿਉਂਕਿ ਦਿਹਾੜੀ ਦਾ ਤੁਸੀਂ ਕਰਦੇ ਹੋ, ਬਰਸਾਤਾਂ ਦਾ ਮੌਸਮ ਆ, ਸਾਉਣ ਦਾ ਮਹੀਨਾ ਚੜ੍ਹ ਗਿਆ ਵਾ, ਰੋਜ਼ ਫਿਰ ਬਰਸਾਤਾਂ ਪੈਂਦੀਆਂ ਨੇ, ਫਿਰ ਕਿਸ ਤਰ੍ਹਾਂ ਦੀ ਦਿਹਾੜੀ ਚੱਲਦੀ ਆ, ਕਿੰਨੇ ਕੁ ਵਾਰੀ ਕੰਮ ਤੇ ਜਾਂਦੇ ਹੋ, ਵਾਪਸ ਆਉਣਾ ਪੈਂਦਾ ਤੇ ਕਿਹੜੇ ਹਾਲਾਤਾਂ 'ਚ? ਤੇ ਜੇ ਗੱਲ ਕਰੀਏ, ਹੋਰ ਕੀ ਸੁਣਾਓਗੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਮੈਂ ਜ਼ਰੂਰ ਸੁਣਾਵਾਂਗਾ ਜੀ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦਵਾਰਾ ਹੋ, ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੁਝ ਬਿਨ ਜੀਣਾ ਵੀ ਕਿਆ ਜੀਣਾ, ਤੁਝ ਬਿਨ ਜੀਣਾ, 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 ਤੁਝ ਬਿਨ ਜੀਣਾ ਵੀ ਕਿਆ ਜੀਣਾ। ਤੇਰੀ ਚੌਖਟ ਮੇਰਾ ਮਦੀਨਾ, ਤੂੰ तो ਸਾਹੋਂ ਸੇ ਵੀ ਲੱਗਤਾ ਹੈ ਪਿਆਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਵਾਹ ਜੀ ਵਾਹ! ਤੁਸੀਂ ਦੇਖ ਸਕਦੇ ਹੋ ਵੀ ਪਰਮਾਤਮਾ ਨੇ ਜਿੱਥੇ ਮਾਂ-ਬਾਪ ਖੋਹ ਲਏ ਨੇ, ਪਰ ਪਰਮਾਤਮਾ ਨੇ ਉੱਥੇ ਇੱਕ ਹੁਨਰ ਬਹੁਤ ਸੋਹਣਾ ਦਿੱਤਾ ਵਾ ਵਿਜੇ ਨੂੰ। ਉਸ ਦੀ ਆਵਾਜ਼ ਬੜੀ ਬੇਕਮਾਲ ਆ, ਪਰ ਅੱਜ ਵੀ ਕਿਤੇ ਇਸ ਆਵਾਜ਼ ਦੀ ਕਦਰ ਨਹੀਂ ਪੈ ਰਹੀ। ਅੱਜ ਵੀ ਵਿਜੇ ਮੱਟੂ ਨੂੰ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ, ਮਿਸਤਰੀਆਂ ਮਗਰ ਜਾ ਕੇ ਮਜ਼ਦੂਰੀ ਕਰਨੀ ਪੈਂਦੀ ਆ। ਜਿਵੇਂ ਦੱਸਿਆ ਵਿਜੇ ਨੇ ਵੀ ਬਰਸਾਤਾਂ ਸ਼ੁਰੂ ਹੋ ਗਈਆਂ ਨੇ, ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਵਾ, ਕੰਮ ਕਾਰ ਨਹੀਂ ਲੱਗਦੇ ਹੁਣ, ਕਿਉਂਕਿ ਮੀਂਹ ਦਾ ਕੰਮ ਆ, ਬਰਸਾਤਾਂ ਵਿੱਚ ਕੋਈ ਵੀ ਕੰਮ ਨਹੀਂ ਕਰਾਉਂਦਾ। ਉਹਦਾ ਕਹਿਣਾ ਵੀ ਰੋਟੀ ਲੈ ਕੇ ਜਾਂਦਾ ਵਾ, ਪਰ ਅੱਡੇ ਤੋਂ ਵਾਪਸ ਆ ਜਾਂਦਾ, ਕਿਉਂਕਿ ਕੰਮ ਕਾਰ ਨਹੀਂ ਚੱਲਦਾ, ਲੋਕ ਨਹੀਂ ਮਿਸਤਰੀ ਲਾਉਂਦੇ। ਤੇ ਵਿਜੇ ਜੀ, ਸੁਪਨਾ ਕੀ ਸੀ ਮਾਂ ਦਾ ਵਿਜੇ ਨੂੰ ਬਣਾਉਣ ਦਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਸੁਪਨਾ ਸੀ ਮਾਂ ਦਾ ਵੀ ਵੱਡੇ ਹੋ ਕੇ ਵਿਜੇ ਕੀ ਬਣੇ?
ਸੁਪਨਾ ਮੇਰੀ ਮਾਂ ਦਾ ਇਹੀ ਸੀ ਕਿ ਮੇਰਾ ਪੁੱਤ ਇੱਕ ਸਿੰਗਰ ਬਣੇ, ਇੱਕ ਆਵਾਜ਼ ਮੇਰੇ ਪੁੱਤ ਦੀ ਸਾਡੇ ਘਰ ਦੇ ਵਿੱਚ ਨਾ ਰਵੇ, ਘਰੋਂ ਬਾਹਰ ਜਾਵੇ, ਲੋਕ ਪਸੰਦ ਕਰਨ ਮੇਰੇ ਪੁੱਤ ਨੂੰ ਕਿ ਮੇਰਾ ਪੁੱਤ ਗਾਉਂਦਾ ਹੈ। ਸੁਪਨਾ ਮੇਰੀ ਮਾਂ ਦਾ ਇਹ ਸੀ ਕਿ ਉਹ ਵੀ ਆਪਣੀ ਜਾ ਕੇ ਬਾਹਰ ਗਲੀ ਗੁਆਂਢ ਨੂੰ ਜਾ ਕੇ ਰਿਸ਼ਤੇਦਾਰਾਂ ਦੇ ਵਿੱਚ ਦੱਸੇ ਕਿ ਮੇਰਾ ਪੁੱਤ ਵੀ ਅੱਜ ਕੋਈ ਚੰਗੇ ਕੰਮ ਕਰ ਰਿਹਾ ਹੈ, ਮੇਰਾ ਨਾਂ ਰੋਸ਼ਨ ਕਰ ਰਿਹਾ ਹੈ, ਮੇਰੇ ਪਿਓ ਦਾ ਨਾਂ ਰੋਸ਼ਨ ਹੋ ਰਿਹਾ ਸੀ। ਮੈਨੂੰ ਇਹ ਸੀ। ਪਰ ਜਦੋਂ ਮੈਂ ਅੱਜ ਵੀ ਸਾਰੇ ਦਰਸ਼ਕਾਂ ਨੂੰ ਇਹ ਗੱਲ ਕਹਿੰਦਾ ਵਾਂ, ਸਰੋਤਿਆਂ ਨੂੰ ਇਹ ਗੱਲ ਕਹਿੰਦਾ ਕਿ ਇਹ ਸ਼ੌਂਕ ਮੇਰਾ ਨਹੀਂ। ਅਗਰ ਮੇਰਾ ਸ਼ੌਂਕ ਹੁੰਦਾ ਤੇ ਮੈਂ ਇਸ ਲਾਈਨ ਦੇ ਵਿੱਚ ਨਹੀਂ ਸੀ ਆਉਣਾ, ਕਿਉਂਕਿ ਮੈਂ ਪਹਿਲੇ ਗਰੀਬੀ ਦੇ ਹਾਲਾਤ ਦੇ ਵਿੱਚ ਤੇ ਮੈਂ ਸ਼ੌਂਕ ਨਹੀਂ। ਇਹ ਸ਼ੌਂਕ ਮੇਰੀ ਜਦੋਂ ਮਾਂ ਦੇ ਸਾਹ ਖਤਮ ਹੋਏ ਨੇ ਮੇਰੇ ਕੋਲ, ਉਦੋਂ ਲਾਸਟ ਟਾਈਮ ਤੇ ਮੇਰੀ ਮਾਂ ਨੇ ਇਹ ਚੀਜ਼ ਕਿਹਾ ਕਿ ਪੁੱਤ, ਗਾਣਾ ਨਹੀਂ ਛੱਡਣਾ, ਗਾਣਾ ਮੇਰਾ ਸ਼ੌਂਕ ਆ ਕਿ ਮੇਰਾ ਪੁੱਤ ਸਿੰਗਰ ਬਣੇ, ਇਹ ਮੇਰਾ ਸ਼ੌਂਕ ਹੈ, ਤੇਰਾ ਸ਼ੌਂਕ ਨਹੀਂ ਹੈ। ਤੇ ਸ਼ਾਇਦ ਮੇਰੀ ਮਾਂ ਅੱਜ ਜਿੰਦਾ ਹੁੰਦੀ ਤੇ ਘਰਾਂ ਦੇ ਕੰਮ ਕਰਕੇ ਮੈਨੂੰ ਅਕੈਡਮੀ ਭੇਜਦੀ, ਪੜ੍ਹਾਉਂਦੀ ਲਿਖਾਉਂਦੀ ਵੀ, ਤੇ ਮੇਰਾ ਸ਼ੌਂਕ ਪੂਰਾ ਹੋ ਜਾਣਾ ਹੈ। ਤੇ ਹੁਣ ਮੈਂ ਆਪਣੀ ਮਾਂ ਦੇ ਸ਼ੌਂਕ ਕਰਕੇ ਇੱਥੋਂ ਤੱਕ ਆਇਆ ਕਿ ਆਪਣੀ ਮਾਂ ਦਾ ਸ਼ੌਂਕ ਹੈ ਕਿ ਜਿਹੜਾ ਮੈਂ ਪੂਰਾ ਕਰ ਸਕਾਂ।
ਤੇ ਕਿਸ ਤਰ੍ਹਾਂ ਦੇਖਦੇ ਹੋ, ਮਾਂ ਦਾ ਸ਼ੌਂਕ ਤੇ ਪੂਰਾ ਕਰ ਸਕਦੇ ਹੋ, ਪਰ ਘਰ ਦੇ ਹਾਲਾਤ ਨਹੀਂ ਜਿਹੜੇ ਜਵਾਬ ਦਿੰਦੇ। ਅਸੀਂ ਦੇਖਿਆ ਦਿਹਾੜੀ ਤੁਸੀਂ ਕਰਦੇ ਹੋ, ਘਰ ਦਾ ਇੱਕ ਕਮਰਾ ਵਾ ਜਿਸ ਤਿੰਨ ਭਰਾ ਰਹਿੰਦੇ ਹੋ, ਇੰਨੀ ਗਰੀਬੀ ਹੈ ਘਰ ਵਿੱਚ, ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨਾ ਹੁਨਰ ਤੁਹਾਨੂੰ ਪਰਮਾਤਮਾ ਨੇ ਆਵਾਜ਼ ਦਿੱਤੀ ਆ, ਇੰਨੀ ਵਧੀਆ ਆਵਾਜ਼ ਦੇ ਮਾਲਕ ਹੋ, ਪਰ ਅੱਜ ਤੱਕ ਚੰਗਾ ਪਲੇਟਫਾਰਮ ਨਹੀਂ ਮਿਲ ਸਕਿਆ, ਚੰਗਾ ਕਹਿ ਲਓ ਵੀ ਅੱਜ ਕੱਲ੍ਹ ਕਿਸੇ ਡਾਇਰੈਕਟਰ ਜਾਂ ਮਿਊਜ਼ਿਕ ਕੰਪਨੀ ਨੇ ਤੁਹਾਨੂੰ ਅੱਜ ਤੱਕ ਟਾਈ ਅਪ ਨਹੀਂ ਕੀਤਾ ਵੀ ਤੁਹਾਡੇ ਨਾਲ ਕਿਤੇ ਰਾਬਤਾ ਹੋ ਸਕੇ। ਕਿਸ ਤਰ੍ਹਾਂ ਦੇ ਹਾਲਾਤ ਹੈ? ਸੋਚਿਆ ਨਹੀਂ ਕਦੀ ਵੀ ਜ਼ਿੰਦਗੀ 'ਚ ਕੋਈ ਮਾਰਕੀਟ 'ਚ ਕੈਸਟ ਕਢਾ ਲਈਏ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ?
ਸੋਚਿਆ ਬਹੁਤ ਕੁਛ ਹੈ ਭਾਜੀ। ਹੁਣ ਜਿਸ ਇਨਸਾਨ ਦੀ ਦਿਹਾੜੀ ਤੋਂ ਹੀ ਘਰ ਚੱਲਦਾ ਹੋਏਗਾ ਤੇ ਕੈਸਟ ਜੋਗੇ ਤੇ ਬੜੀ ਵੱਡੀ ਗੱਲ ਆ ਕਿ ਮੇਰੇ ਵਾਸਤੇ ਕੈਸਟ ਕਰਾਉਣੀ ਬੜੀ ਵੱਡੀ ਗੱਲ ਆ। ਤੇ ਮੈਂ ਅਕਸਰ ਦੇਖਦਾ ਵਾਂ, ਇੰਟਰਵਿਊ ਦੇਖਦਾ ਰਹਿੰਦਾ ਵਾਂ ਕਿਸੇ ਦੇ ਫੋਨ ਦੇ ਵਿੱਚ ਕਿ ਕਿਸੇ ਨੇ ਉਹਦੀ ਮਦਦ ਕਰਤੀ, ਕਿਸੇ ਨੇ ਉਹਦੀ ਮਦਦ ਕਰਤੀ। ਮੈਂ ਅਕਸਰ ਦੇਖਦਾ, ਪਰ ਅੱਜ ਤੱਕ ਮੈਂ ਉਮੀਦ ਤੇ ਹੀ ਆ ਕਿ ਕੋਈ ਨਾ ਕੋਈ ਪ੍ਰੈਸ ਰਿਪੋਰਟ, ਕੋਈ ਨਾ ਕੋਈ ਵੀਡੀਓ ਡਾਇਰੈਕਟਰ ਜਾਂ ਕੋਈ ਨਾ ਕੋਈ ਕੰਪਨੀ ਵਾਲਾ ਭਰਾ ਆਏਗਾ ਤੇ ਕੋਈ ਨਾ ਕੋਈ ਮੇਰੀ ਆਵਾਜ਼ ਨੂੰ ਕਿਤੇ ਨਾ ਕਿਤੇ ਲੈ ਕੇ ਜਾਏਗਾ। ਸ਼ਾਇਦ ਮੇਰਾ ਸ਼ੌਂਕ ਨਹੀਂ, ਮੇਰੀ ਮਾਂ ਦਾ ਸ਼ੌਂਕ ਪੂਰਾ ਲੈ ਕੇ ਜਾਏਗਾ। ਮੇਰੀ ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਕਿ ਮੇਰਾ ਪੁੱਤ ਅੱਜ ਸਿੰਗਰ ਬਣ ਗਿਆ, ਕੋਈ ਸਟਾਰ ਬਣ ਗਿਆ।
ਬਿਲਕੁਲ ਜੀ। ਤੇ ਹੋਰ ਜਾਂਦਿਆਂ ਨੇ ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ ਮਿੱਟੂ ਜੀ, ਜਿਹੜਾ ਤੁਹਾਡਾ ਬਿਲਕੁਲ ਮਨ ਦੇ ਬਹੁਤ ਕਰੀਬ ਹੋਵੇ, ਜਿਹੜਾ ਤੁਸੀਂ ਹਰ ਟਾਈਮ ਯਾਦ ਕਰਦੇ ਹੋ ਗੀਤ ਨੂੰ, ਦੋ ਲਾਈਨਾਂ ਲਾਸਟ ਜ਼ਰੂਰ ਸਾਂਝੀ ਕਰ ਦਿਓ।
ਮੈਂ ਗਾਣਾ ਜ਼ਰੂਰ ਸੁਣਾਵਾਂਗਾ ਜੀ। ਇੱਕ ਹੈਗਾ ਵਾ ਭਾਜੀ ਦਾ, ਉਹ ਗਾਣਾ ਵਾ, ਵੇ ਮਾਹੀਆ ਵੇ ਢੋਲਾ, ਜਿੰਦ ਕਿਹੜਿਆਂ ਗਮਾਂ ਦੇ ਵਿੱਚ ਪਾਈ। ਵੇ ਮਾਹੀਆ ਵੇ ਢੋਲਾ, ਵੇ ਜਿੰਦ ਕਿਹੜਿਆਂ ਗਮਾਂ ਦੇ ਵਿੱਚ ਪਾਈ। ਸਾਡੇ ਤਰਸ ਨਾ ਆਇਆ ਤੈਨੂੰ ਵੇ, ਸਾਡਾ ਤਰਸ ਨਾ ਆਇਆ ਤੈਨੂੰ ਵੇ, ਕਿਹੜੇ ਦੇਸ਼ ਜਾ ਕੇ ਮਾਹੀਆ ਤੂੰ ਲਾਈ ਹੈ, ਕਿਹੜੇ ਦੇਸ਼ ਜਾ ਕੇ ਮਾਹੀਆ ਤੂੰ ਲਾਈ। ਵੇ ਮਾਹੀਆ ਵੇ ਢੋਲਾ, ਤੈਨੂੰ ਤਰਸ ਰਤਾ ਨਾ ਆਈ। ਵੇ ਮਾਹੀਆ ਵੇ ਢੋਲਾ, ਤੈਨੂੰ ਤਰਸ ਰਤਾ ਨਾ ਆਈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵਿਜੇ ਮੱਟੂ ਜਿੱਥੇ ਕਿ ਇੱਕ ਦਿਹਾੜੀ ਕਰਦਾ ਮਜ਼ਦੂਰ ਦੀ ਮਿਸਤਰੀਆਂ ਦੇ ਮਗਰ, ਉੱਥੇ ਹੀ ਪ੍ਰਮਾਤਮਾ ਨੇ ਇਸ ਨੂੰ ਹੁਨਰ ਦਿੱਤਾ, ਆਵਾਜ਼ ਬਹੁਤ ਪਿਆਰੀ ਆ। ਪਰ ਮਾਂ-ਬਾਪ ਚਲ ਗਏ ਨੇ, ਮਾਂ-ਬਾਪ ਤੋਂ ਜਾਣ ਤੋਂ ਬਾਅਦ ਕੀ ਹਾਲਾਤ ਹੋ ਗਏ ਨੇ ਤੁਸੀਂ ਦੇਖਿਆ। ਤੇ ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਕਦੀ ਕਿਸੇ ਦਾ ਮਾਂ-ਬਾਪ ਨਾ ਜਾਏ, ਕਿਉਂਕਿ ਮਾਂ-ਬਾਪ ਜਾਣ ਤੋਂ ਬਾਅਦ ਰਿਸ਼ਤੇ ਨਾਤੇ ਜਿਹੜੇ ਬਹੁਤ ਮਿਹਣੇ ਮਾਰਦੇ ਨੇ, ਬੜੀਆਂ ਪਟੋਕੀਆਂ ਮਾਰਦੇ ਨੇ ਵੀ ਮਾਂ ਮਿੱਟ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਵਿਜੇ ਜੀ, ਆਪਣਾ ਨੰਬਰ ਜ਼ਰੂਰ ਦੱਸ ਦਿਓ, ਜੇਕਰ ਤੁਹਾਡੇ ਨਾਲ ਕਿਸੇ ਸੰਪਰਕ ਕਰਨਾ ਹੋਵੇ, ਸ਼ਾਇਦ ਤੁਹਾਡੀ ਇੰਟਰਵਿਊ ਦੇ ਰਾਹੀਂ ਤੁਹਾਨੂੰ ਕੋਈ ਰਾਬਤਾ ਕਰ ਲੇ, ਕੋਈ ਮਿਊਜ਼ਿਕ ਕੰਪਨੀ ਵਾਲਾ, ਕੋਈ ਵਧੀਆ ਡਾਇਰੈਕਟਰ ਤੁਹਾਡੇ ਨਾਲ ਰਾਬਤਾ ਕਰ ਦੇ। ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਤੁਸੀਂ।
ਜ਼ਰੂਰ ਜੀ, ਮੇਰਾ ਨੰਬਰ ਹੈ 9988517629, 9988517629, ਇਹ ਮੇਰਾ ਨੰਬਰ ਹੈ ਜੀ। ਤੁਸੀਂ ਜਦੋਂ ਮਰਜ਼ੀ ਮੈਨੂੰ ਕਾਲ ਕਰ ਸਕਦੇ ਜੇ ਕਿਸੇ ਵੀਰ ਭਰਾ ਨੇ ਮਦਦ ਕਰਨੀ ਹੋਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ ਅੰਮ੍ਰਿਤਸਰ।